ਉਹਨਾਂ ਦੇ ਨਾਲ ਮੇਰੇ ਵੱਡੇ ਵੀਰ ਸਤਨਾਮ ਸਿੰਘ, ਜਿਹਨਾਂ ਨੂੰ ਸੱਤਾ ਜੀ ਕਹਿੰਦੇ ਆ, ਨਾਲ ਕੋਕਾ ਅਤੇ ਤਮਾਮ ਸਾਡੇ ਹਲਕੇ ਦੀ ਕਰੀਬ ਮੈਂ ਦੇਖ ਰਿਹਾ ਕਿ ਜਿੰਨਿਆਂ ਕੁ ਦੇ ਮੇਰੇ ਕੋਲ ਕੰਟੈਕਟ ਸੀ, ਜਿੰਨਿਆਂ ਕੁ ਨੂੰ ਮੈਂ ਫੋਨ ਕਰ ਸਕਿਆ, ਕਾਫੀ ਸਰਕਲ ਇੰਚਾਰਜ ਔਰ ਕਾਫੀ ਪਿੰਡਾਂ ਦੀਆਂ ਬੂਥ ਕਮੇਟੀ ਦੇ ਇੰਚਾਰਜ, ਧਾਮੀਆਂ, ਮੇਰੇ ਲਾਗੇ ਧਾਮੀਆਂ ਤੋਂ ਹੈ, ਰੈਲੀ ਤੋਂ ਹੈ, ਹੋਰ ਜਿੰਨੇ ਵੀ ਹੈ, ਕੋਲੀਆਂ ਤੋਂ ਤੇ ਰਾਜਵਿੰਦਰ ਰਾਜਾ ਜੀ ਨੇ ਸਾਡੇ ਨਾਲ ਪਰਸੋਂ ਗੱਲ ਕੀਤੀ ਸੀ ਕਿ ਆਪਾਂ ਯੂਥ ਦੀ ਮੀਟਿੰਗ ਕਰਨੀ ਹੈ। ਤੁਸੀਂ ਇੱਕ ਛੋਟੇ ਜਿਹੇ ਮੈਸੇਜ ਤੇ ਇੰਨੀ ਵੱਡੀ ਗਿਣਤੀ 'ਚ ਆਏ ਹੋ, ਆਪਣੇ ਆਪ ਲਈ ਇੱਕ ਵਾਰ ਤਾੜੀ ਜ਼ਰੂਰ ਮਾਰਿਓ ਤੁਸੀਂ ਆਪਣੇ ਆਪ ਲਈ, ਜਿੰਨਾ ਕੁ ਯੂਥ ਬੈਠਾ ਹੈ। ਸੋ ਅੱਜ ਦੀ ਜਿਹੜੀ ਮੀਟਿੰਗ ਦਾ ਮੇਨ ਏਜੰਡਾ ਹੈ ਕਿ ਅਸੀਂ ਜਿਹੜੀਆਂ ਚੋਣਾਂ ਹੈ, ਬਿਲਾਸਪੁਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਸਾਡੇ ਸਿਰ ਤੇ ਹੈ। ਬਾਕੀ ਸਰਪੰਚ ਸਾਹਿਬ ਬੈਠੇ ਹੈ, ਸਾਡੇ ਸਾਬਕਾ ਸਰਕਲ ਸੱਤ ਵਾਰੀ ਦੇ ਸਟੇਜ ਲਾ ਰਹੇ ਨੇ। ਤਕਰੀਬਨ ਜਦ ਦੀ ਪਾਰਟੀ ਆਈ ਹੈ, ਚੋਣਾਂ ਤੋਂ ਮੈਂ ਸਾਰੀ 6:30, 7 ਵਜੇ ਜਾਂਦੇ ਸੀ, 4 ਵਜੇ ਸਾਰੀ ਬੈਠੇ ਅਸੀਂ। ਸਾਡਾ ਮੇਨ ਮਕਸਦ ਹੈ ਜਿੰਨਾ ਵੀ ਤੁਸੀਂ ਯੂਥ ਬੈਠਾ ਹੈ, ਯੂਥ ਤੋਂ ਬਿਨਾਂ ਇਹ ਸੰਭਵ ਨਹੀਂ ਹੈ, ਕਿਉਂਕਿ ਹਰ ਪਾਰਟੀ ਦੀ ਰੀੜ੍ਹ ਦੀ ਹੱਡੀ ਹੈ ਉਹ ਯੂਥ ਹੈ। ਜਿਹਨਾਂ ਦੇ ਪਰਚੇ ਦਰਜ ਕਰ ਰਹੇ ਸੀ, ਉਹ ਮਜਬੂਰ ਤੋਂ ਪਰਚੇ ਕੈਂਸਲ ਕਰਨੇ ਪਏ। ਸੋ ਤੁਸੀਂ ਯਾਦ ਕਰਿਆ ਕਰੋ ਕਿੰਨੇ ਮਰਜ਼ੀ, ਅਸੀਂ ਤਤਪਰ ਰਵਾਂਗੇ, ਹਾਜ਼ਰ ਰਵਾਂਗੇ ਕਿਸੇ ਵੀ ਪਾਰਟੀ ਵਰਕਰ ਤੇ। ਸਰਕਾਰ ਹੈ ਸਾਡੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ।
ਤੇ ਵੱਖ-ਵੱਖ ਪਿੰਡਾਂ ਚੋਂ ਆਏ ਮੇਰੇ ਬਹੁਤ ਹੀ ਸਤਿਕਾਰਯੋਗ ਵੀਰੋ, ਦੋਵੇਂ ਹੱਥ ਜੋੜ ਕੇ ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਧੰਨਵਾਦੀ ਹਾਂ ਕਿ ਇੰਨੀ ਗਰਮੀ ਦੇ ਵਿੱਚ ਤੁਸੀਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਅੱਜ ਦੀ ਮੀਟਿੰਗ ਦਾ ਮੇਨ ਏਜੰਡਾ ਵੀਰੋ ਇਹ ਸੀਗਾ ਕਿ ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਪੰਚਾਇਤੀ ਇਲੈਕਸ਼ਨ ਆ ਰਹੇ ਨੇ। ਸੋ ਜਿਹੜੇ ਨੌਜਵਾਨ ਨੇ, ਉਹ ਤੁਹਾਨੂੰ ਵੀ ਪਤਾ ਕਿ ਨੌਜਵਾਨ ਰੀੜ੍ਹ ਦੀ ਹੱਡੀ ਨੇ, ਇਹਨਾਂ ਦੀ ਬਦੌਲਤ ਹੀ ਆਮ ਆਦਮੀ ਪਾਰਟੀ ਜੋ ਸਾਡੀ ਸੱਤਾ ਵਿੱਚ ਆਈ ਆ। ਮੈਂ ਤੁਹਾਡੇ ਸਾਰਿਆਂ ਦੇ ਚਰਨਾਂ ਵਿੱਚ ਦੋਵੇਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ ਕਿ ਆਓ ਆਪਾਂ ਰਲ ਕੇ ਇਹ ਪੰਚਾਇਤੀ ਇਲੈਕਸ਼ਨਾਂ ਦੇ ਵਿੱਚ ਆਪਣੀ ਪਾਰਟੀ ਨੂੰ ਵੱਡੇ ਪੱਧਰ ਤੇ ਜਿਤਾਈਏ। ਨੌਜਵਾਨ ਪੰਚ ਸਰਪੰਚ ਬਣਨਾ ਚਾਹੁੰਦੇ ਨੇ, ਉਹ ਆਪਣਾ ਨਾਮ, ਨੰਬਰ, ਲਿਸਟ ਬਣਾ ਕੇ ਮੈਨੂੰ ਦੇਣ। ਮੈਂ ਹਲਕਾ ਜਿਹੜੇ ਸਾਡੇ ਇੰਚਾਰਜ ਨੇ, ਮੁਲਤਾਨੀ ਸਾਹਿਬ ਬਹੁਤ ਸਿਆਣੇ ਨੇ, ਉਹਨਾਂ ਦੇ ਚਰਨਾਂ ਵਿੱਚ ਵੀ ਬੇਨਤੀ ਕਰਾਂਗਾ। ਗੁਰਵਿੰਦਰ ਸਾਹਿਬ ਬਾਹਰ ਜੋ ਫੋਟੋ ਕਰਵਾ ਲਈਏ। ਆਇਓ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ।
ਸਾਰੇ ਜਣੇ ਹੱਥ ਖੜੇ ਕਰੋ, ਸਾਰੇ ਜਣੇ ਹੱਥ ਖੜੇ ਕਰੋ, ਸਾਰੇ ਹੱਥ।
ਅਰਵਿੰਦ ਕੇਜਰੀਵਾਲ ਜਿੰਦਾਬਾਦ। ਬੋਲੇ ਸੋ ਨਿਹਾਲ। ਅੱਜ ਹਲਕਾ ਮੁਕੇਰੀਆਂ ਵਿੱਚ ਪਹੁੰਚੇ ਸੀਗੇ ਆਪਣੇ ਮੇਰੇ ਯੂਥ ਦੇ ਜੋ ਸਾਥੀ ਨੇ, ਜੋ ਸ਼ੁਰੂ ਤੋਂ ਹਮੇਸ਼ਾ ਚਾਹੇ ਐਮਪੀ ਦੀਆਂ ਚੋਣਾਂ ਹੋਣ ਜਾਂ ਵਿਧਾਨ ਸਭਾ ਦੀਆਂ ਚੋਣਾਂ ਹੋਣ, ਜੋ ਸਾਡਾ ਲਗਾਤਾਰ ਸਾਥ ਦਿੰਦੇ ਨੇ। ਅੱਜ ਮੈਂ ਇੱਕ ਉਹਨਾਂ ਨਾਲ ਰੂਬਰੂ ਹੋਣ ਆਇਆ ਸੀਗਾ, ਜੇ ਉਹਨਾਂ ਦੀ ਕੋਈ ਦੁੱਖ ਤਕਲੀਫ ਆ ਨੌਜਵਾਨਾਂ ਦੀ, ਉਹ ਪੁੱਛਣ ਆਏ ਸੀਗੇ। ਤੇ ਸੋ ਸਾਰਿਆਂ ਨੂੰ ਲਾਮਬੰਦ ਕੀਤਾ ਕਿ ਜੋ ਪੰਚਾਇਤੀ ਚੋਣਾਂ ਆ ਰਹੀਆਂ, ਉਹ 'ਚ ਰਲ ਮਿਲ ਕੇ ਆਪਾਂ ਯੂਥ ਨੇ ਜਿੱਦਾਂ ਪਹਿਲਾਂ ਵੀ ਮਾਨ ਸਾਹਿਬ ਨੂੰ 92 ਸੀਟਾਂ ਜਿਤਾਈਆਂ, ਇੱਦਾਂ ਆਪਾਂ ਰਲ ਮਿਲ ਕੇ ਆਪਣੇ ਪੰਚ ਸਰਪੰਚ ਸਾਰੇ ਬਣਾਈਏ ਤੇ ਆਪਣੀ ਪਾਰਟੀ ਆਮ ਆਦਮੀ ਪਾਰਟੀ ਨੂੰ ਤਕੜਾ ਕਰੀਏ। ਮੈਂ ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਇਹ ਪਹਿਲੀ ਪਾਰਟੀ ਆ, ਇਮਾਨਦਾਰ ਪਾਰਟੀ ਆ, ਜਿਹੜੀ ਸਾਡੇ ਕੋਲ ਮਤਲਬ ਪਹਿਲੀ ਵਾਰ ਇਹ ਪੰਜਾਬ ਵਿੱਚ ਆਈ ਆ, ਜਿਸ ਦੇ ਵਿੱਚ ਨਸ਼ੇ ਤੋਂ ਵੀ ਦੂਰ ਆ, ਸਾਰਾ ਕੁਝ ਆ, ਕਰਪਸ਼ਨ ਤੋਂ ਵੀ ਦੂਰ ਆ, ਰਹਿਤ ਆ। ਇਸ ਕਰਕੇ ਮੈਂ ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਆਪਾਂ ਇਸ ਪਾਰਟੀ ਦੇ ਵੱਧ ਤੋਂ ਵੱਧ ਮਦਦ ਕਰੀਏ ਤਾਂ ਆਉਣ ਵਾਲੇ ਸਮੇਂ 'ਚ ਵੀ ਪਾਰਟੀ ਨੂੰ ਹੋਰ ਤਕੜਾ ਕਰੀਏ ਜੀ। ਜਿਹੜੇ ਜਦੋਂ ਯੂਥ ਵਾਲੇ ਪਿੰਡਾਂ ਵਿੱਚ ਜਾਣਗੇ ਤਾਂ ਜਿਹੜੇ ਨਸ਼ਿਆਂ ਦੇ ਮੁੱਦਿਆਂ ਤੇ ਜਾਣਗੇ ਕਿ ਆਪਾਂ ਜਿਹੜੇ ਮਾੜੇ ਅਨਸਰ ਨੇ ਜੋ ਨਸ਼ੇ ਕੋਈ ਵੀ ਕਰਦੇ ਨੇ, ਦੱਸਣਗੇ, ਲੋਕਾਂ ਨੂੰ ਲਾਮਬੰਦ ਕਰਨਗੇ ਕਿ ਇਹ ਉਹੀ ਸਰਕਾਰ ਹੈ ਜਿਹਨੇ ਸਾਰਿਆਂ ਦੇ ਨਸ਼ੇ ਤੇ ਠੱਲ ਪਾਈ ਆ। ਜੋ ਲਗਾਤਾਰ ਪਿਛਲੀਆਂ ਸਰਕਾਰਾਂ ਸੀ, ਉਹਨਾਂ ਨੇ ਨਸ਼ੇ ਵਿੱਚ ਵਾਧਾ ਕੀਤਾ ਸੀ। ਹੋਰ ਮੈਸੇਜ ਦੇਣਗੇ ਯੂਥ ਦੇ, ਜਿਵੇਂ ਕਿ ਦੇਖੋ ਕਿ ਜੇ ਨੌਕਰੀ ਦੀ ਗੱਲ ਕਰੀਏ ਤਾਂ ਇਹ ਭਗਵੰਤ ਮਾਨ ਜੀ ਨੇ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਕਿੰਨੀਆਂ ਨੌਕਰੀਆਂ ਤੇ ਰੁਜ਼ਗਾਰ ਦਿੱਤਾ ਆ।
ਜੇ ਅਸੀਂ ਗੱਲ ਕਰੀਏ ਆਉਣ ਵਾਲੇ ਸਮੇਂ ਦੇ ਵਿੱਚ ਜੋ ਇਕੱਠ ਦੇਖ ਰਹੇ ਅਸੀਂ ਟਾਈਮ, ਕੀ ਲੱਗਦਾ ਤੁਹਾਨੂੰ ਆਉਣ ਵਾਲੇ?
ਆਉਣ ਵਾਲੇ ਸਮੇਂ ਵਿੱਚ ਇਹ ਤੁਸੀਂ ਆਪ ਦੇਖ ਲਓ ਜੀ, ਤੁਸੀਂ ਆਪ ਸਿਆਣੇ ਹੋ ਕਿ ਜੇ ਇਹ ਨੌਜਵਾਨਾਂ ਦਾ ਠਾਠਾ ਮਾਰਦਾ ਇਕੱਠ, ਇਹ ਆਉਣ ਵਾਲੇ ਸਮੇਂ ਵਿੱਚ ਵੀ ਮਾਨ ਸਰਕਾਰ ਨੂੰ ਹੀ ਫਤਵਾ ਦੇਣਗੇ।
Thank you. ਤੇ ਜ਼ਿਲ੍ਹਾ ਪ੍ਰਧਾਨ ਰਾਜਵਿੰਦਰ ਸਿੰਘ ਰਾਜਾ ਜੀ ਨੇ ਪਹਿਲੀ ਮੀਟਿੰਗ ਜਿਹੜੀ ਹੈਗੀ ਯੂਥ ਦੀ ਲਈ ਹੈ ਜੀ। ਇਸ ਮੀਟਿੰਗ ਦਾ ਮੁੱਖ ਏਜੰਡਾ ਸੀ ਤੇ ਆਉਣ ਵਾਲੀ ਜਿਹੜੀਆਂ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਹੈਗੀਆਂ, ਉਹ ਅਸੀਂ ਵੱਧ ਤੋਂ ਵੱਧ ਜਿਹੜਾ ਯੂਥ ਹੈਗਾ ਸਾਡਾ, ਜਿਨ੍ਹਾਂ ਨੇ ਪਾਰਟੀ ਲਈ ਦਿਨ ਰਾਤ ਇੱਕ ਕੰਮ ਕੀਤਾ ਹੈਗਾ ਪਿਛਲੇ 7-8 ਸਾਲ ਤੋਂ, ਉਹਨਾਂ ਨੂੰ ਲੜਾਈਏ, ਉਹਨਾਂ ਨੂੰ ਜਿਤਾਈਏ ਔਰ ਜਿਤਾਉਣ ਤੋਂ ਬਾਅਦ ਜਿਹੜੀਆਂ ਪਾਰਟੀ ਦੀਆਂ ਪਾਲਿਸੀਆਂ ਹੈ ਉਹ ਲੋਕਾਂ ਤੱਕ ਉਹ ਲੈ ਕੇ ਜਾਣ ਔਰ ਜਿਹੜੀਆਂ ਸਰਕਾਰੀ ਦਰਬਾਰੇ 'ਚ ਜਿਹੜੀਆਂ ਲੋਕਾਂ ਦੀ ਸਮੱਸਿਆ ਹੈ ਉਹਨਾਂ ਦਾ ਹੱਲ ਤੁਰੰਤ ਕਰਾ ਸਕਣ।
Thank you. ਤੁਹਾਨੂੰ ਕੀ ਲੱਗਦਾ, ਤੁਸੀਂ ਮੁਕੇਰੀਆਂ ਹਲਕੇ ਦੇ ਵਿੱਚ ਨੀਂਹ ਪੱਥਰ ਤੁਸੀਂ ਰੱਖਿਆ ਆਮ ਆਦਮੀ ਪਾਰਟੀ ਦਾ?
ਆਮ ਆਦਮੀ ਪਾਰਟੀ ਦਾ ਜਿਹੜਾ ਸਨ 14 ਚ ਨੀਂਹ ਪੱਥਰ ਰੱਖਿਆ ਗਿਆ ਸੀ, ਮੈਂ ਉਹਦਾ ਸਟੇਟ ਦਾ ਫਾਊਂਡਰ ਮੈਂਬਰ ਹਾਂ ਔਰ 17 ਦੇ ਵਿੱਚ ਪਾਰਟੀ ਨੇ ਮੈਨੂੰ ਮਾਣ ਬਖਸ਼ਿਆ ਸੀ, ਮੈਂ ਐਮਐਲਏ ਇਲੈਕਸ਼ਨ ਵੀ ਲੜੀ ਆ। ਅਸੀਂ ਹਰ ਵੇਲੇ ਤਤਪਰ ਰਹੀਦਾ, ਲੋਕਾਂ ਦੀਆਂ ਸੇਵਾਵਾਂ ਲੋਕਾਂ ਨੂੰ ਦੇਈਦੀਆਂ, ਲੋਕਾਂ ਦੇ ਜਿਹੜੇ ਮੁਸ਼ਕਲਾਂ ਹੁੰਦੀਆਂ ਦਾ ਹੱਲ ਕਰੀਦਾ। ਔਰ ਅੱਜ ਦੀ ਮੀਟਿੰਗ ਦਾ ਵੀ ਮੇਨ ਜਿਹੜਾ ਏਜੰਡਾ ਇਹੀ ਸੀ ਕਿ ਜਿੰਨਾ ਵੀ ਯੂਥ ਪਾਰਟੀ ਨਾਲ ਜੁੜਿਆ ਆ ਉਹ ਲੋਕਾਂ ਦੀ ਸੇਵਾ ਕਰੇ ਔਰ ਜਿਹੜੀਆਂ ਪਾਰਟੀ ਦੀਆਂ ਪਾਲਿਸੀਆਂ ਉਹ ਲੋਕਾਂ ਤੱਕ ਲੈ ਕੇ ਜਾਵੇ।
ਪਰ ਇਹ ਗੱਲ ਕੀਤੀ ਜਾਵੇ, ਜਿਹੜਾ ਇਹ ਇਕੱਠ ਹੈ ਇਹ ਸਿਹਰਾ ਤੁਹਾਡੇ ਸਿਰ ਜਾ ਰਿਹਾ, ਕਿਉਂਕਿ ਕਾਫੀ ਸਮੇਂ ਤੋਂ ਤੁਸੀਂ ਸੰਘਰਸ਼ ਕਰ ਰਹੇ ਆ ਰਹੇ ਪਾਰਟੀ ਲਈ।
ਦੇਖੋ, ਜਿਹੜੀ ਮੀਟਿੰਗ ਹੈ, ਪਾਰਟੀ ਦੇ ਸਾਰੇ ਜਿੰਨੇ ਵੀ ਸਾਬਕਾ ਸਰਕਲ ਇੰਚਾਰਜ ਸੀ ਜਾਂ ਮੌਜੂਦੇ ਸਰਕਲ ਇੰਚਾਰਜ ਹੈਗੇ, ਸਾਰੇ ਬਲਾਕ ਪ੍ਰਧਾਨ ਸਾਰੇ ਆਏ ਆ ਔਰ ਸਾਰਿਆਂ ਨੇ ਹੀ ਟੀਮਾਂ ਦਾ ਜਿਹੜਾ ਗਠਨ ਕੀਤਾ ਔਰ ਸਾਰੀਆਂ ਟੀਮਾਂ ਇੱਥੇ ਪੁੱਜੀਆਂ ਆ ਔਰ ਸਾਰੀਆਂ ਟੀਮਾਂ ਦੇ ਸਹਿਯੋਗ ਦੇ ਨਾਲ ਹੀ ਜਿਹੜੀਆਂ ਅਗਲੀਆਂ ਸਾਡੀਆਂ ਹੈਗੀਆਂ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਔਰ ਸਰਪੰਚ ਦੇ ਚੋਣਾਂ, ਇਹਨਾਂ ਦੇ ਸਹਿਯੋਗ ਨਾਲ ਹੀ, ਕਿਉਂਕਿ ਰੀੜ੍ਹ ਦੀ ਹੱਡੀ ਹੁੰਦੇ ਪਾਰਟੀ ਵਰਕਰ, ਇਹਨਾਂ ਦੇ ਸਹਿਯੋਗ ਨਾਲ ਸਾਰੀ ਜਿੱਤ ਆਪਾਂ ਜਿੱਤਾਂਗੇ।
ਹਾਂਜੀ ਭਾਜੀ।